ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੀ ਸੰਗਤ ਵਾਸਤੇ ਗਰਮਾ ਗਰਮ ਪ੍ਰਸ਼ਾਦਾ ਤਿਆਰ ਹੋ ਰਿਹਾ ਜੀ। ਆ ਤੁਸੀਂ ਵੇਖ ਸਕਦੇ ਹੋ, ਬਿਲਕੁਲ ਗਰਮਾ ਗਰਮ ਪ੍ਰਸ਼ਾਦੇ ਸੰਗਤ ਦੇ ਵਾਸਤੇ ਤਿਆਰ ਹੋ ਰਹੇ ਨੇ ਜੀ। ਤੇ ਤੁਸੀਂ ਅੰਦਰ ਵੇਖ ਸਕਦੇ ਹੋ, ਤੇ ਅੰਦਰ ਵੀ ਪ੍ਰਸ਼ਾਦੇ ਤਿਆਰ ਹੋ ਰਹੇ ਨੇ ਜੀ। ਵੇਖੋ ਜੀ, ਆ ਇੱਥੇ ਰੋਟੀਆਂ ਵੇਲੀਆਂ ਜਾ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ। ਤੇ ਆਈ ਹੋਈ ਸੰਗਤ ਵਾਹਿਗੁਰੂ ਜੀ ਸੇਵਾ ਵੀ ਬਹੁਤ ਕਰਦੀ ਹੈ। ਆ ਸਾਰੇ ਵੇਖੋ ਸੇਵਾ 'ਚ ਲੱਗੇ ਹੋਏ ਨੇ ਤੇ ਸੰਗਤ ਸੇਵਾ ਵੀ ਬਹੁਤ ਕਰਦੀ ਹੈ। ਤੁਹਾਡੇ ਸਾਹਮਣੇ ਵੇਖੋ ਜੀ, ਇੱਥੇ ਜੋ ਅਸੀਂ ਰੋਟੀਆਂ ਵੇਲੀਆਂ ਜਾ ਰਹੀਆਂ ਨੇ ਤੇ ਇੱਥੇ ਪ੍ਰਸ਼ਾਦਾ ਤਿਆਰ ਹੋ ਰਿਹਾ ਆ। ਤੁਸੀਂ ਵਾਹਿਗੁਰੂ ਜੀ ਦੇਖ ਸਕਦੇ ਹੋ। ਇਹ ਪ੍ਰਸ਼ਾਦਾ ਤਿਆਰ ਹੋ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।